ਇਸ ਵੇਲੇ ਦੀ ਵੱਡੀ ਖਬਰ ਲੁਧਿਆਣੇ ਤੋਂ ਆ ਰਹੀ ਹੈ, ਜਿੱਥੇ ਕਿ ਲੁਧਿਆਣਾ STF ਦੇ ਵੱਲੋਂ ਇੱਕ ਐਡੀਸ਼ਨਲ SHO, ਇੱਕ ਔਰਤ ਅਤੇ ਇੱਕ ਹੋਰ ਵਿਅਕਤੀ ਨੂੰ ਤਕਰੀਬਨ ਚਾਰ ਸੌ ਚਾਲੀ ਗ੍ਰਾਮ ਹੈਰੋਇਨ ਦੇ ਸਮੇਤ ਕਾਬੂ ਕੀਤਾ ਗਿਆ ਹੈ। ਜੀ ਹਾਂ, ਨਸ਼ਿਆਂ ਦੇ ਖਿਲਾਫ ਵੱਡੀ ਮੁਹਿੰਮ ਜਿਹੜੀ ਕਿ ਕਾਮਯਾਬ ਹੋਈ ਹੈ, ਵੱਡੀ ਜਿਹੜੀ ਕਿ ਇੱਕ ਕਾਮਯਾਬੀ ਮਿਲੀ ਹੈ ਲੁਧਿਆਣਾ STF ਰੇਂਜ ਨੂੰ। ਇੱਕ SHO ਸਮੇਤ ਦੋ ਹੋਰ ਜਿਹੜੇ ਕਿ ਅ, ਨਸ਼ਾ ਤਸਕਰ ਸੀ, ਉਹਨਾਂ ਨੂੰ ਕਾਬੂ ਕੀਤਾ ਹੈ। ਦੱਸਿਆ ਜਾ ਰਿਹਾ ਹੈ ਕਿ ਲੰਮੇ ਸਮੇਂ ਤੋਂ ਇਹ ਨਸ਼ਾ ਤਸਕਰੀ ਦਾ ਕੰਮ ਕਰ ਰਹੇ ਸੀ, ਲੰਮੇ ਸਮੇਂ ਤੋਂ ਇਹ ਇਸ ਕਾਲੇ ਕਾਰੋਬਾਰ ਵਿੱਚ ਪਏ ਹੋਏ ਸੀ ਤੇ ਲੁਧਿਆਣਾ ਰੇਂਜ ਨੇ ਇੱਕ ਗੁਪਤ ਸੂਚਨਾ ਦੇ ਆਧਾਰ ਤੇ ਇਹਨਾਂ ਤਿੰਨੇ ਨਸ਼ਾ ਤਸਕਰਾਂ ਨੂੰ ਕਾਬੂ ਕੀਤਾ ਹੈ। ਫਿਲਹਾਲ ਤਿੰਨੋਂ ਹੀ ਦੋਸ਼ੀਆਂ ਨੂੰ STF ਦੇ ਵੱਲੋਂ ਕਾਬੂ ਕਰ ਲਿਆ ਗਿਆ ਹੈ ਅਤੇ ਬਾਕੀ ਰਿਮਾਂਡ ਤੋਂ ਬਾਅਦ ਪਤਾ ਲੱਗੇਗਾ ਕਿ ਇਹ ਕਿੰਨਾ ਕੁ ਹੋਰ ਜਿਹੜੇ ਇਹਨਾਂ ਦੇ ਕਾਲੇ ਧੰਦੇ ਨੇ, ਕਾਲੇ ਕਾਰੋਬਾਰ ਨੇ, ਕਿਸ ਕਿਸ ਕਾਰੋਬਾਰ ਦੇ ਨਾਲ ਇਹ ਜੁੜੇ ਹੋਏ ਨੇ।
STF ਲੁਧਿਆਣਾ ਰੇਂਜ ਨੇ ਇੰਸਪੈਕਟਰ ਹਰਬੰਸ ਸਿੰਘ ਹਰਾਂ ਦੀ ਦੇ ਸੁਪਰਵਿਜ਼ਨ ਦੇ ਵਿੱਚ ਜਿਹੜਾ ਐਫ ਆਈ ਆਰ ਨੰਬਰ ਦੋ ਸੌ ਅਠਾਨਵੇਂ ਅਸੀਂ ਰਜਿਸਟਰ ਕੀਤੀ ਹੈ, ਜਿਹਦੇ ਵਿੱਚ ਇੱਕ ਸਬ ਇੰਸਪੈਕਟਰ ਹਰਜਿੰਦਰ ਕੁਮਾਰ, ਜੋ ਕਿ ਲੁਧਿਆਣਾ ਵਿਖੇ ਡਿਵੀਜ਼ਨ ਨੰਬਰ ਪੰਜ ਵਿੱਚ ਐਡੀਸ਼ਨਲ ਐਸਐਚਓ ਤੌਰ ਦੇ ਬਤੌਰ ਕੰਮ ਕਰ ਰਿਹਾ ਸੀਗਾ, ਉਸ ਨੂੰ ਗ੍ਰਿਫਤਾਰ ਕੀਤਾ ਤੇ ਉਸ ਦੇ ਕੋਲੋਂ ਸੋਲਾਂ ਗ੍ਰਾਮ ਹੈਰੋਇਨ ਬਰਾਮਦ ਹੋਈ। ਫਰਦਰ ਤਫਤੀਸ਼ ਦੇ ਦੌਰਾਨ ਇਸ ਦੇ ਦੋ ਸਾਥੀ, ਇੱਕ ਲੇਡੀ ਹਰਜਿੰਦਰ ਕੌਰ ਔਰ ਇੱਕ ਰੋਹਿਤ ਕੁਮਾਰ ਨੂੰ ਅਰੈਸਟ ਕੀਤਾ, ਜਿਹੜੇ ਕਿ ਫਿਲੌਰ ਦੇ ਏਰੀਆ ਦੇ ਰਹਿਣ ਵਾਲੇ ਨੇ, ਸੇਲੀਕਿਆਨਾ ਪਿੰਡ ਦੇ। ਉਹਨਾਂ ਕੋਲੋਂ ਅੱਠ ਸੌ ਤੀਹ ਗ੍ਰਾਮ ਜਿਹੜੀ ਹੈ ਹੋਰ ਹੈਰੋਇਨ ਬਰਾਮਦ ਕੀਤੀ ਗਈ। ਇਸ ਤਰ੍ਹਾਂ ਜਿਹੜਾ ਇਹ ਨੈਟਵਰਕ ਜਿਹੜਾ ਸੀਗਾ ਲੁਧਿਆਣਾ ਔਰ ਫਿਲੌਰ ਉਸੇ ਆਸ-ਪਾਸ ਦੇ ਇਲਾਕੇ ਦੇ ਵਿੱਚ ਹੈਰੋਇਨ ਸਪਲਾਈ ਕਰਨ ਦਾ ਧੰਦਾ ਕਰਦਾ ਸੀਗਾ, ਇਹ ਅਸੀਂ ਬ੍ਰੇਕ ਕੀਤਾ ਔਰ ਜਿਹੜਾ ਹੈਗਾ ਹੁਣ ਅਸੀਂ ਇਹਨਾਂ ਦੀ ਫਰਦਰ ਤਫਤੀਸ਼ ਕਰਾਂਗੇ ਤਾਂ ਹੋਰ ਵੀ ਖੁਲਾਸੇ ਹੋਣ ਦੀ ਉਮੀਦ ਹੈ।
ਸਰ, ਪਿਛਲੇ ਕਿੰਨੇ ਸਮੇਂ ਤੋਂ ਕੰਮ ਕਰ ਰਹੀ ਹੈ?
ਇਹ ਲੇਡੀ ਜਿਹੜੀ ਹੈ, ਇਹ ਤਾਂ ਕਾਫੀ ਸਮੇਂ ਤੋਂ, ਦਸ ਸਾਲ ਤੋਂ ਕੰਮ ਕਰਦੀ ਆ ਰਹੀ ਹੈ ਔਰ ਇੰਟਰਸਟਿੰਗ ਹੈ ਕਿ ਆਪ ਵੀ ਕੰਜ਼ਿਊਮ ਕਰਦੀ ਹੈ ਔਰ ਇਸ 'ਤੇ ਕਾਫੀ ਪਰਚੇ ਰਜਿਸਟਰਡ ਨੇ ਜਲੰਧਰ ਦੇ ਵਿੱਚ, ਜਲੰਧਰ ਫਿਲੌਰ ਦੇ ਏਰੀਆ ਦੇ ਵਿੱਚ। ਉਹ ਫਰਦਰ ਅਸੀਂ ਤਫਤੀਸ਼ ਦੇ ਦੌਰਾਨ ਸਾਹਮਣੇ ਲੈ ਕੇ ਆਵਾਂਗੇ।
ਸਰ, ਇੱਕ ਸਵਾਲ ਹੋਰ ਹੈ। ਇਹ ਤੁਸੀਂ ਲਿਖਿਆ ਵਰਦੀ ਚ ਇਹਨੂੰ ਅਰੈਸਟ ਕੀਤਾ, ਇਹ ਵਰਦੀ ਦੇ ਵਿੱਚ ਇਹਦੇ ਕੋਲੋਂ ਹੈਰੋਇਨ ਬਰਾਮਦ ਹੋਈ ਹੈ?
ਜੀ। ਹਾਂਜੀ ਹਾਂਜੀ ਵਰਦੀ ਦੇ ਵਿੱਚ ਸੀ ਜਦੋਂ ਇਹਦੇ ਕੋਲੋਂ ਹੈਰੋਇਨ ਬਰਾਮਦ ਹੋਈ।
ਤੇ
ਇਹ ਫਿਲੌਰ ਦੇ ਏਰੀਆ 'ਚੋਂ ਲੈ ਕੇ ਆ ਰਿਹਾ ਸੀਗਾ। ਇਹਨਾਂ ਜਿਹੜੀਆਂ ਸੇਲੀਕਿਆਨਾ ਪਿੰਡ ਦੇ ਜਿਹੜੇ ਇੱਕ ਔਰਤ ਔਰ ਇੱਕ ਦਾ ਲੜਕਾ ਜਿਹੜਾ ਫੜਿਆ ਵਾ, ਉਹਨਾਂ ਕੋਲੋਂ ਲੈ ਕੇ ਆ ਰਿਹਾ ਸੀਗਾ ਔਰ ਇਹ ਜੋਧੇਵਾਲ ਚੌਂਕ ਦੇ ਵਿੱਚ ਅਸੀਂ ਇਹਨੂੰ ਗ੍ਰਿਫਤਾਰ ਕੀਤਾ।
ਨਹੀਂ ਜੀ, ਇਹ ਖੁਦ ਕੰਜ਼ਿਊਮ ਕਰਦਾ ਸੀ ਜਾਂ ਅੱਗੇ ਵੇਚਦਾ ਸੀ?
ਇਹ ਖੁਦ ਕੰਜ਼ਿਊਮ ਵੀ ਕਰਦਾ ਸੀ ਔਰ ਅੱਗੇ ਵੀ ਵੇਚ ਦਿੰਦਾ ਸੀ।
ਇਹ ਸਰ ਕਿੰਨੀ ਦੇਰ ਤੋਂ ਕਰ ਰਹੇ ਸੀ?
ਇਹ ਕਾਫੀ ਚਿਰ ਤੋਂ ਲੱਗਾ ਹੋਇਆ, ਬਾਕੀ ਹੁਣ ਇੰਟਰੋਗੇਸ਼ਨ 'ਚ ਅਸੀਂ ਪਤਾ ਕਰਾਂਗੇ।
ਅੱਛਾ, ਕੀ ਲੱਗਦਾ ਕਿ ਇਹਦੀ ਕਿੱਥੋਂ ਹਜੇ ਪੁੱਛਗਿੱਛ ਵਿੱਚ ਕੁਝ ਪਤਾ ਲੱਗਿਆ ਕੁਝ ਕਿੱਥੋਂ ਲੈ ਕੇ ਆਇਆ?
ਅੱਜ ਸ- ਅੱਜ ਸਵੇਰੇ ਐਕਚੁਅਲੀ ਜਿਹੜੇ ਇਹਨੂੰ ਸਪਲਾਈ ਕਰਨ ਵਾਲੇ ਲੜਕੀ ਤੇ ਅ, ਔਰਤ ਔਰ ਜਿਹੜਾ ਲੜਕਾ ਫੜਿਆ ਵਾ ਔਰ ਹੁਣ ਅਸੀਂ ਕੋਸ਼ਿਸ਼ ਕਰਾਂਗੇ ਇਹਨੂੰ।
ਉਹ ਇਹਦੇ ਰਿਲੇਟਿਵ ਹੈ ਕਿ ਕੀ ਹੈ ਇਹਨੇ ਰੱਖੀ ਹੋਈ ਸੀ?
ਨਹੀਂ, ਰਿਲੇਟਿਵ ਨਹੀਂ ਹੈਗੇ, ਰਿਲੇਸ਼ਨ ਨਹੀਂ ਹੈ, ਲੇਕਿਨ ਉਹ ਲੜਕੀ ਅ, ਜਿਹੜੀ ਲੇਡੀ ਹੈ ਹਰਜਿੰਦਰ ਕੌਰ ਔਰ ਰੋਹਿਤ ਕੁਮਾਰ, ਉਹ ਰਿਲੇਟਿਵ ਨੇ ਆਪਸ 'ਚ।
ਹੂੰ ਲੁਧਿਆਣੇ ਤੋਂ ਬਾਹਰ ਸਪਲਾਈ ਕਰਦੇ ਰਹੇ ਆ ਕਿ
ਦੇਖੋ, ਇਹ ਫ- ਦੱਸਿਆ ਫਿਲੌਰ, ਲੁਧਿਆਣਾ ਦੇ ਸਰਾਊਂਡਿੰਗ ਏਰੀਆਜ਼ ਐਂਡ ਲੁਧਿਆਣਾ। ਪਹਿਲੀ ਕੋਸ਼ਿਸ਼ ਦੇ ਵਿੱਚ ਇਹਨਾਂ ਦੱਸਿਆ ਕਿ ਇੱਥੇ ਸਪਲਾਈ ਕਰਦਾ।
ਹਰਜਿੰਦਰ ਸਿੰਘ ਦੇ ਨਾਲ ਹੋਰ ਵੀ ਹੋ ਸਕਦੇ ਜੀ ਬੰਦੇ ਕੋਈ?
ਹਾਂ, ਕੋਈ ਹੋਰ ਹੋਏਗਾ, ਸਾਹਮਣੇ ਆਏਗਾ ਤਫਤੀਸ਼ ਦੌਰਾਨ ਜੇ ਗੱਲ ਹੋਏਗਾ।
ਟੋਟਲ ਕਿੰਨੀ ਫੜੀ ਜੀ?
ਟੋਟਲ ਅੱਠ ਸੌ ਛਿਆਲੀ ਗ੍ਰਾਮ ਜੀ। ਠੀਕ ਹੈ ਜੀ।
Live Tej Channel ਦੇ ਲਈ ਲੁਧਿਆਣਾ ਤੋਂ ਅਜੇ ਦੀ ਵਿਸ਼ੇਸ਼ ਰਿਪੋਰਟ।